ਤਦੋਂ ਦਰਬਾਰ ਦੇ ਅੰਦਰ ਇੱਕ ਬਜ਼ੁਰਗ ਮਾਂ ਰੋਂਦੀ ਹੋਈ ਆਉਂਦੀ ਹੈ। ਉਹ ਬਜ਼ੁਰਗ ਮਾਂ ਆ ਕੇ ਬੰਦਾ ਸਿੰਘ ਬਹਾਦਰ ਦੇ ਸਾਥੀਆਂ ਦੇ ਵਿੱਚੋਂ ਇੱਕ ਬੱਚੇ ਦੀ ਮਾਂ ਹੈ। ਇਸ ਬੱਚੇ ਦੀ ਨਵੀਂ ਸ਼ਾਦੀ ਹੋਈ ਸੀ ਤੇ ਘਰ ਦੇ ਬਾਹਰ ਖਲੋਤਾ ਹੋਇਆ ਸੀ। ਇਹਨੂੰ ਗੁਰੂ ਨਾਨਕ ਨਾਮ ਲੇਵਾ ਸਿੱਖ ਸਮਝ ਕੇ, ਜਾਣ ਕੇ ਉਹਨਾਂ ਸਿਪਾਹੀਆਂ ਨਾਲ ਚੁੱਕ ਲਿਆ ਸੀ। ਇਹ ਰੋਂਦੀ ਹੋਈ ਫਰੁਖਸ਼ੀਅਰ ਬਾਦਸ਼ਾਹ ਦੇ ਦਰਬਾਰ ਵਿੱਚ ਆ ਕੇ ਫਰਿਆਦ ਕਰਦੀ ਹੈ ਵੀ ਅਸੀਂ ਸਿੱਖ ਨਹੀਂ ਆ, ਅਸੀਂ ਹਿੰਦੂ ਆ, ਸਾਡਾ ਸਿੱਖ ਧਰਮ ਨਾਲ ਕੋਈ ਵਾਹ ਵਾਸਤਾ ਨਹੀਂ ਹੈ, ਕਿਰਪਾ ਕਰਕੇ ਮੇਰੇ ਪੁੱਤਰ ਦੀ ਜਾਨ ਬਖਸ਼ ਦਿਓ। ਹੁਣ ਜਿਉਂ ਹੀ ਇੰਨੀ ਗੱਲ ਆਖੀ ਮਾਂ ਨੇ ਨਾ, ਤਾਂ ਫਰੁਖਸ਼ੀਅਰ ਬਾਦਸ਼ਾਹ ਆਖਣ ਲੱਗਾ ਵੀ ਇੱਥੇ ਇਹ ਗੱਲ ਕਹਿਣ ਦਾ ਕੋਈ ਲਾਭ ਨਹੀਂ ਹੈ, ਫਾਇਦਾ ਨਹੀਂ ਹੈ। ਇਸੇ ਗੱਲ ਨੂੰ ਜਾ ਕੇ ਤੂੰ ਚਾਂਦਨੀ ਚੌਂਕ ਦੇ ਵਿੱਚ ਜਲਾਦ ਨੂੰ ਕਹਿ ਤੇ ਆਪਣੇ ਪੁੱਤਰ ਨੂੰ ਕਹਿ ਕਿ ਆਖੇ ਕਿ ਮੈਂ ਸਿੱਖ ਨਹੀਂ ਹਾਂ, ਮੈਂ ਹਿੰਦੂ ਹਾਂ, ਮੇਰਾ ਸਿੱਖ ਧਰਮ ਨਾਲ ਕੋਈ ਵਾਹ ਵਾਸਤਾ ਨਹੀਂ ਹੈ। ਕਹਿੰਦੇ ਉਹ ਮਾਂ ਦੌੜਦੀ ਹੋਈ, ਚੱਲਦੀ ਹੋਈ ਚਾਂਦਨੀ ਚੌਂਕ ਦੇ ਵਿੱਚ ਪਹੁੰਚਦੀ ਹੈ। ਇੱਥੇ ਆ ਕੇ ਨਾ ਜਲਾਦ ਉਹਨਾਂ ਸਿੱਖਾਂ ਨੂੰ ਇਦਾਂ ਲਟਾਉਂਦਾ ਹੈ ਤੇ ਉੱਪਰੋਂ ਫਤਵਾ ਜਾਰੀ ਕਰ ਦਿੱਤਾ ਜਾਂਦਾ ਹੈ ਕਾਜੀ ਵੱਲੋਂ ਤੇ ਸਿਰ ਧੜ ਤੋਂ ਅਲੱਗ ਕੀਤੇ ਜਾ ਰਹੇ ਨੇ। ਕਹਿੰਦੇ ਇੱਕ ਨੌਜਵਾਨ ਬੱਚੇ ਨੂੰ ਝੁਕਾਇਆ ਗਿਆ ਹੈ, ਉਹਦਾ ਸਿਰ ਵੱਢਿਆ ਜਾਣਾ ਹੈ, ਕਲਮ ਕੀਤਾ ਜਾਣਾ ਹੈ। ਇਸ ਮਾਂ ਨੇ ਉੱਚੀ ਦੇਣੇ ਆਵਾਜ਼ ਮਾਰੀ, ਕਾਜੀ ਸਾਹਿਬ ਰੁਕ ਜਾਓ, ਇਹ ਮੇਰਾ ਪੁੱਤ ਹੈ, ਅਸੀਂ ਸਿੱਖ ਨਹੀਂ ਹਾਂ, ਤੁਸੀਂ ਮੇਰੇ ਪੁੱਤਰ ਨੂੰ ਬਖਸ਼ ਦਿਓ, ਭੁਲੇਖੇ ਨਾਲ ਚੁੱਕ ਲਿਆ ਏ, ਇਹ ਜ਼ਿੰਦਗੀ ਤੋਂ ਅਣਜਾਣ ਹੈ, ਇਹਨੇ ਕੁਝ ਵੀ ਨਹੀਂ ਜਾਣਦਾ ਜ਼ਿੰਦਗੀ ਬਾਰੇ, ਇਹਦੀ ਕੱਲ ਹਾਲੇ ਸ਼ਾਦੀ ਹੋਈ ਹੈ ਥੋੜੇ ਦਿਨ ਪਹਿਲਾਂ, ਤੁਸੀਂ ਇਹਨੂੰ ਚੁੱਕ ਲਿਆਏ ਹੋ, ਇਹ ਸਿੱਖ ਨਹੀਂ ਹੈ। ਕੁਝ ਰਾਤਾਂ ਇਹਨੇ ਸਿੱਖਾਂ ਦੇ ਨਾਲ ਗੁਜ਼ਾਰੀਆਂ ਸਨ ਇਸ ਨੌਜਵਾਨ ਨੇ। ਤਾਂ ਉਸ ਨੌਜਵਾਨ ਦਾ ਜਵਾਬ ਸੀ, ਜਲਾਦ, ਇਹ ਮੇਰੀ ਮਾਂ ਨਹੀਂ ਹੈ, ਮੈਂ ਨਹੀਂ ਜਾਣਦਾ ਇਸ ਨੂੰ, ਐਵੇਂ ਸਮਾਂ ਬਰਬਾਦ ਨਾ ਕਰ, ਤੂੰ ਆਪਣੀ ਕਿਰਪਾਨ ਚਲਾ, ਤੂੰ ਆਪਣੀ ਤਲਵਾਰ ਚਲਾ, ਤਾਂ ਕਿ ਮੈਂ ਸ਼ਹੀਦ ਹੋਵਾਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੋਦ ਵਿੱਚ ਜਾ ਬੈਠਾਂ। ਮਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਕਿ ਅੱਜ ਪੋਤੀ ਮੇਰੇ ਕਹਿਣੇ ਤੋਂ ਬਾਹਰ ਹੋ ਗਿਆ, ਮੈਨੂੰ ਪਛਾਣ ਹੀ ਨਹੀਂ ਰਿਹਾ। ਤਦੋਂ ਪੁੱਤ ਉਸ ਜਲਾਦ ਨੂੰ ਕਹਿਣ ਲੱਗਾ ਕਿ ਨਾ, ਮੇਰੀ ਮਾਂ ਤਾਂ ਉਹ ਸੀ ਜਿਸ ਨੇ ਮੈਨੂੰ ਸਾਹਿਬਜ਼ਾਦਿਆਂ ਦੀਆਂ ਸਾਖੀਆਂ ਸੁਣਾਈਆਂ ਸੀ, ਮੇਰੀ ਮਾਂ ਤਾਂ ਉਹ ਸੀ ਜਿਸ ਨੇ ਮੈਨੂੰ ਚਮਕੌਰ ਦੀ ਗੜ੍ਹੀ ਦਾ ਸਾਕਾ ਸੁਣਾਇਆ ਸੀ, ਜਿਹਨੇ ਮੈਨੂੰ ਸਿੱਖਾਂ ਦੀਆਂ ਸ਼ੂਰਵੀਰਤਾ ਦੀਆਂ ਕਹਾਣੀਆਂ ਸੁਣਾ ਸੁਣਾ ਕੇ ਪਾਲਿਆ, ਵੱਡਿਆਂ ਕੀਤਾ ਹੈ। ਇਹ ਮੇਰੀ ਮਾਂ ਨਹੀਂ ਹੈ ਜਿਹੜੀ ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੋਦ ਵਿੱਚ ਬਹਿਣ ਤੋਂ ਰੋਕਦੀ ਹੈ। ਧਾਹ ਨਿਕਲ ਗਈ ਮਾਂ ਦੀ, ਅੱਖਾਂ ਖੁੱਲ ਗਈਆਂ, ਮੋਹ ਦੀਆਂ ਤੰਦਾਂ ਟੁੱਟ ਗਈਆਂ।
ਉੱਚੀ ਦੇਣੇ ਜਲਾਦ ਨੂੰ ਕਹਿਣ ਲੱਗੀ, ਜਲਾਦ, ਛੇਤੀ ਤਲਵਾਰ ਚਲਾ, ਮੈਂ ਅੱਖਾਂ ਨਾਲ ਵੇਖਣਾ ਚਾਹੁੰਦੀ ਹਾਂ ਮੇਰੇ ਪੁੱਤ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੋਦ ਵਿੱਚ ਬਹਿੰਦੇ ਹਾਂ। ਐਸੇ ਮਰਜੀਵੜੇ ਯੋਧੇ ਸਨ ਉਹ ਸਿੱਖ।